ਡੇਰਾ ਰੋਡ ਫਲਾਈਓਵਰ ਤੇ ਤੇਜ਼ ਰਫ਼ਤਾਰ ਸਵਿਫਟ ਗੱਡੀ ਨੇ ਮੋਪੜ ਮੋਟਰਸਾਈਕਲ ਅਤੇ ਆਟੋ ਨੂੰ ਠੋਕਿਆ। ਪੰਜ ਲੋਕ ਜ਼ਖਮੀ ਹੋ ਗਏ। ਸਵਿਫਟ ਗੱਡੀ ਸਵਾਰ 'ਚ ਨਸ਼ੇ ਦੀ ਹਾਲਤ ਵਿੱਚ ਸੀ, ਮੌਕੇ ਤੇ ਹੋਇਆ ਫਰਾਰ। ਬਟਾਲਾ ਦੇ ਡੇਰਾ ਬਾਬਾ ਨਾਨਕ ਰੋਡ ਤੇ ਫਲਾਈਓਵਰ ਦੇ ਦਿਨ ਦਿਹਾੜੇ ਦੁਪਹਿਰੇ ਇੱਕ ਤੇਜ਼ ਰਫ਼ਤਾਰ ਸਵਿਫਟ ਗੱਡੀ ਨੇ ਮੋਪੜ ਮੋਟਰਸਾਈਕਲ ਅਤੇ ਆਟੋ ਨੂੰ ਬੁਰੀ ਤਰ੍ਹਾਂ ਠੋਕ ਦਿੱਤਾ। ਇਸ ਹਾਦਸੇ ਵਿੱਚ ਪੰਜ ਲੋਕ ਗੰਭੀਰ ਜ਼ਖਮੀ ਹੋ ਗਏ ਹਨ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਸਵਿਫਟ ਗੱਡੀ ਸਵਾਰ ਜੋ ਕਿ ਨਸ਼ੇ ਦੀ ਹਾਲਤ ਵਿੱਚ ਸੀ ਅਤੇ ਓਵਰ ਸਪੀਡ ਕਾਰਨ ਸਵਿਫਟ ਗੱਡੀ ਨੇ ਇਸ ਹਾਦਸੇ ਨੂੰ ਅੰਜਾਮ ਦਿੱਤਾ। ਮੌਕੇ ਤੇ ਸਵਿਫਟ ਗੱਡੀ ਸਵਾਰ ਅਤੇ ਉਸ ਦਾ ਸਾਥੀ ਤਾਂ ਮੌਕੇ ਤੋਂ ਫਰਾਰ ਹੋ ਗਏ, ਪਰ ਆਪਣੀ ਇਸ ਗਲਤੀ ਨੂੰ ਪੰਜ ਲੋਕਾਂ ਨੂੰ ਗੰਭੀਰ ਜ਼ਖਮੀ ਕਰ ਗਏ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜ਼ਖਮੀਆਂ ਨੂੰ ਹਸਪਤਾਲ ਵਿੱਚ ਇਲਾਜ ਲਈ ਭੇਜਿਆ ਗਿਆ ਤੇ ਟ੍ਰੈਫਿਕ ਨੂੰ ਸ਼ੁਰੂ ਕਰਵਾਇਆ ਗਿਆ।
ਮੇਰਾ ਨਾਮ ਸੁਖਵਿੰਦਰ ਕੌਰ ਆ। ਮੈਂ ਤੇ ਆਟੋ 'ਚ ਜਾ ਰਹੀ ਸੀ ਕਿ ਰਸਤੇ 'ਚ ਦੇਖਿਆ ਕਿ ਐਕਸੀਡੈਂਟ ਹੋਇਆ ਪਿੱਛੇ ਕਾਫੀ। ਮੈਂ ਆਪਣਾ ਆਟੋ ਖਿਲਾਰ ਕੇ ਅੱਗੇ ਆ ਕੇ ਦੇਖਿਆ, ਮਰਹਮ ਪੱਟੀ ਕੀਤੀ ਆ, ਹਾਲਤ ਨਹੀਂ ਦੇਖੀ ਜਾ ਰਹੀ। ਕਾਫੀ ਜ਼ਿਆਦਾ ਜਿਹੜੇ ਉਹਨਾਂ ਦੇ ਡੀਪਲੀ ਇੰਜਰਡ ਹੋਏ ਨੇ। ਉਹਨਾਂ ਦੇ ਆਟੋ ਚਾਲਕ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਜਿਹੜੇ ਨਾਲ ਪੈਸੇਂਜਰ ਬੈਠੀਆਂ ਸੀ ਸਵਾਰੀਆਂ, ਉਹ ਵੀ। ਮੈਂ ਤਾਂ ਕਿਤੇ ਬਹੁਤ ਦੂਰ ਪਿੱਛੇ ਆਟੋ 'ਚ ਬੈਠੀ ਹੋਈ ਸੀ। ਮੈਂ ਦੇਖਿਆ ਕਿ ਕੀ ਗੱਲ ਆ। ਮੈਂ ਉਸ ਆਟੋ 'ਤੇ ਉਤਰ ਕੇ ਆ ਕੇ ਅੱਗੇ ਇਹਨਾਂ ਦੀ ਆਪ ਖੁਦ ਮਰਹਮ ਪੱਟੀ ਕੀਤੀ ਆ। ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਆ। ਬਾਕੀ ਗੱਡੀ ਵੀ ਬਹੁਤ ਭੱਜ ਚੁੱਕੀ ਜਿਹਦੇ ਨਾਲ ਐਕਸੀਡੈਂਟ ਹੋਇਆ, ਜਿਹਨੇ ਕੀਤਾ ਨਾਲ।
ਵਾਰ-ਵਾਰ ਲੋਕ ਬਾਜ ਵੀ ਨਹੀਂ ਆਉਂਦੇ, ਇੰਨੀ ਤੇਜ਼ ਚਾਲ
ਹਾਂਜੀ, ਸਰਕਾਰਾਂ ਨੂੰ ਚਾਹੀਦੀ ਇੱਕ ਸਪੀਡ ਤੈਅ ਕਰਨੀ ਚਾਹੀਦੀ ਆ। ਦੂਸਰਾ ਕੋਈ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਆ, ਇੱਕ ਦੋ ਹੋਣੇ। ਥੋੜਾ ਠਹਿਰਾਅ ਹੋਣ ਦੇ ਕਾਰਨ ਚਲੋ ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ, ਮੌਤ ਦੇ ਮੂੰਹ 'ਤੇ ਜਾਣ ਤੋਂ ਬੰਦਾ ਬਚ ਸਕਦਾ ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਹੈ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐਟਲੀਸਟ।
ਪੁਲੋਂ ਤੋਂ ਉਤਰਨ ਦੇ ਥੱਲੇ ਗੱਡੀ ਤੇ ਸੀਗਾ ਮੈਂ, ਉਹ ਅੱਗੋਂ ਕਾਰ ਆਈ। ਕਾਰ ਵਾਲੇ ਨੇ ਓਵਰਟੇਕ ਕਰਨ ਲੱਗਾ, ਪਹਿਲਾਂ ਮੋਟਰਸਾਈਕਲ ਨੂੰ ਕਰ ਦਿੱਤਾ, ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰਿਆ। ਹਾਂਜੀ, ਦੌੜ ਗਏ ਆਪ, ਦਾਰੂ ਪੀਤੀ।
ਦਾਰੂ ਪੀਤੀ?
ਹਾਂ।
ਤੇ ਕਿੰਨੇ ਕੁ ਲੋਕ ਜ਼ਖਮੀ ਹੋਏ?
ਤਿੰਨ ਜਨਾਨੀਆਂ ਸੀ ਜਿਹੜੀ ਵਿੱਚ, ਤਿੰਨ ਦੋ ਜਣੇ ਸੀ।
ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ।
ਤੇ ਨੁਕਸਾਨ ਵੀ ਹੋਇਆ ਵਹੀਕਲਾਂ ਦਾ?
ਹਾਂ, ਬਹੁਤ ਜ਼ਿਆਦਾ। ਮੇਰੇ ਸ਼ੀਸ਼ਾ ਟੁੱਟ ਗਿਆ, ਬੜਾ ਭੱਜ ਗਿਆ 40 50।
ਚੂਰ ਹੋ ਗਏ।
ਮੋਟਰਸਾਈਕਲ ਤੇ ਉਹ ਪਤਾ ਨਹੀਂ ਕਿੱਥੇ ਲੈ ਗਏ, ਉਹਨਾਂ ਦਾ ਜ਼ਿਆਦਾ ਨੁਕਸਾਨ ਆ। ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਚਲਿਆ ਨਾ, ਉਹ ਪਤਾ ਨਹੀਂ ਉਹਨਾਂ ਨੂੰ ਹੋਰ ਅਲੀਆ ਰੋਡ ਦੇ ਸੀਗੇ ਬੰਦੇ ਉਹ, ਉਹਨਾਂ ਨੂੰ ਪਤਾ ਨਹੀਂ ਕਿਹੜੇ ਹਸਪੀਟਲ ਖੜਿਆ, ਉਹਨਾਂ ਦਾ ਜ਼ਿਆਦਾ ਨੁਕਸਾਨ ਹੈ। ਉਹ ਗੱਡੀ ਵਾਲੇ।
ਵੀਰ ਜੀ, ਗੱਡੀ ਆਉਂਦੀ ਗਾੜੀਆਂ ਬੜੀ ਤੇਜ਼, ਆਟੋ 'ਚ ਮਾਰੀ ਗੱਡੀ।
ਹਾਂਜੀ।
ਆਟੋ 'ਚ ਗੱਡੀ ਮਾਰੀ।
ਤੁਸੀਂ ਕਾਹਤੇ?
ਅਸੀਂ ਆਟੋ 'ਚ ਹਾਂ।
ਅੱਛਾ ਜੀ, ਤੇ ਫਿਰ ਕਿੰਨੇ ਕੁ ਬੰਦੇ ਜ਼ਖਮੀ ਹੋਏ, ਕਿੰਨਾ ਕੁ ਨੁਕਸਾਨ ਹੋਇਆ?
ਅਸੀਂ ਚਾਰ ਜਾਣੇ ਸੀ, ਦੋਵੇਂ ਅਸੀਂ ਭੈਣਾਂ ਸੀ, ਇੱਕ ਮੇਰੀ ਸੱਸ ਆ, ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ, ਉਹਨੂੰ ਤੇ ਬਹੁਤ ਜ਼ਿਆਦੀਆਂ ਹੀ ਆ ਭਾਜੀ ਨੂੰ। ਹਾਂਜੀ, ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ, ਉਹ ਵੀ ਜ਼ਖਮੀ ਆ ਤੇ ਆਟੋ ਵਿਚਾਰੇ ਦਾ ਸਾਰਾ ਹੀ ਟੁੱਟ ਗਿਆ।
ਕਸੂਰ ਕਿਹਦਾ ਸੀ?
ਕਸੂਰ ਗੱਡੀ ਵਾਲੇ ਦਾ ਵੀਰ ਜੀ, ਆਟੋ ਵਾਲਾ ਤੇ ਆਪਣੇ ਹੱਥ ਆਉਣ ਡਿਆ ਸੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਅਸੀਂ ਕੀ ਮੰਗ ਕਰਨੀ ਹੈ, ਅਸੀਂ ਤੇ ਇੰਨਾ ਹੀ ਆਨੇ ਵੀਰ ਜੀ, ਅਸੀਂ ਬਚ ਗਏ ਆ, ਆਟੋ ਵਾਲੇ ਦੀ ਮਦਦ ਕੀਤੀ ਜਾਏ, ਮਾਤੜ ਬੰਦਾ ਵਾ।